ਚੋਰਾਂ ਨੇ ਮਾਰਿਆ ਵੱਡਾ ਹੱਥ, 92 ਤੋਲੇ ਸੋਨਾ ਤੇ ਲੱਖਾਂ ਦਾ ਕੈਸ਼ ਲੈ ਕੇ ਹੋਏ ਫਰਾਰ। ਘਟਨਾ ਦੌਰਾਨ ਸੁੱਤਾ ਪਿਆ ਸੀ ਪਰਿਵਾਰ। ਤਾਂ ਸੰਗਰੂਰ ਦੇ ਪਿੰਡ ਨਮੌਲ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਤਬਾਹੀ ਮਚਾਈ ਗਈ ਤੇ ਸਮਾਨ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖਿਲਰਿਆ ਪਿਆ ਹੈ। ਤਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਉਹਨਾਂ ਦੇ ਵੱਲੋਂ ਕੰਧ ਟੱਪ ਕੇ ਇੱਕ ਘਰ ਦੇ ਅੰਦਰ ਵੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਘਰ ਦੇ ਵਿੱਚੋਂ 92 ਤੋਲੇ ਸੋਨਾ, 2 ਲੱਖ ਰੁਪਏ ਦੇ ਕਰੀਬ ਕੈਸ਼ ਦੇ ਉੱਤੇ ਹੱਥ ਸਾਫ਼ ਕਰ ਗਏ ਨੇ। ਤਾਂ ਦੱਸ ਸਕਦੇ ਹਾਂ ਵੀ ਜਿਹੜੇ ਇਹ ਕੈਸ਼ ਦੇ ਸਣੇ ਜੇਕਰ ਸੋਨੇ ਦੀ ਗੱਲ ਕੀਤੀ ਜਾਵੇ ਤਾਂ ਕਰੋੜਾਂ ਰੁਪਏ ਦੀ ਚੋਰੀ ਇਸ ਘਰ ਦੇ ਵਿੱਚ ਹੋਈ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਕ ਪਿਓ ਦੇ ਵੱਲੋਂ ਆਪਣੀ ਬੱਚਿਆਂ ਦੇ ਵਿਆਹ ਦੇ ਲਈ ਇਹ ਸਾਰਾ ਕੁਝ ਇਕੱਠਾ ਕੀਤਾ ਗਿਆ ਸੀ, ਜਿਹੜੇ ਮਿੰਟਾਂ ਦੇ ਵਿੱਚ ਹੀ ਚੋਰ ਉਡਾ ਕੇ ਲੈ ਜਾਂਦੇ ਨੇ। ਹਾਲਾਂਕਿ ਇਸ ਘਟਨਾਕ੍ਰਮ ਬਾਰੇ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਅਤੇ ਪੁਲਿਸ ਅਧਿਕਾਰੀ ਕੀ ਕਹਿੰਦੇ ਨੇ, ਆਓ ਤੁਸੀਂ ਵੀ ਸੁਣੋ।
ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ, ਜਿਵੇਂ ਸੀਸੀਟੀਵੀ ਫੁਟੇਜ ਹੋ ਗਈ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ, ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਮੌਕੇ ਤੇ ਆ ਕੇ ਕਿੰਨਾ ਕੁ ਕੁਛ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾ ਰਿਹਾ, ਨਗਦੀ ਚੋਰੀ ਹੋਈ ਹੈ, ਕੀ ਕੁਛ ਚੋਰੀ ਹੋਇਆ ਹੁਣ ਤੱਕ?
ਉਹ ਹਲੇ ਜਾਂਚ ਦਾ ਵਿਸ਼ਾ ਹੈ, ਜਿਵੇਂ ਵੀ ਸਾਡੇ ਕੋਲੇ ਗੱਲਬਾਤ ਆਊਗੀ ਸਾਹਮਣੇ ਉਹ ਤੁਹਾਨੂੰ ਦੱਸ ਦਾਂਗੇ।
ਪਿੰਡ ਨਮੋਲ 'ਚ ਜੀ ਇਹ ਇੱਕ ਚੋਰੀ ਹੋਈ ਹੈ, ਮੇਰੇ ਆਸ ਗੁਆਂਢ 'ਚ ਹੀ ਹੈ ਅਤੇ ਰਾਤ ਵੱਡੀ ਘਟਨਾ ਹੋਈ ਹੈ ਇਹ ਜਾਣੀ। ਅਤੇ ਪ੍ਰਸ਼ਾਸਨ ਨੂੰ ਵੀ ਮੈਂ ਫੋਨ ਕਰਿਆ 3 ਕੁ ਵਜੇ, ਸਾਨੂੰ ਦੱਸਿਆ 2:45 ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ। ਅਤੇ 2:45 ਵਜੇ ਮੈਂ ਲਗਭਗ ਉਰੇ ਆ ਗਿਆ ਸੀ ਅਤੇ ਜਦੋਂ ਮੈਂ ਆ ਕੇ ਦੇਖਿਆ ਖੰਡਿਆਰ ਖੰਡਿਆਰ ਹੋਇਆ ਕਰਿਆ ਪਿਆ ਸੀਗਾ, ਅਲਮਾਰੀਆਂ ਲਮੂਰੀਆਂ ਦੇ ਜਿੰਦੇ ਜਿੰਦੇ ਲੋਕ ਲੂਕ ਤੋੜੇ ਪਏ ਤੇ। ਉਦੋਂ ਬਾਅਦ ਮੈਂ SHO ਸਾਹਿਬ ਨਾਲ ਗੱਲ ਕਰੀ, ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ, ਵੀ ਤੁਸੀਂ ਇਹਦੇ ਵਿੱਚ ਹੱਥ ਹੁੱਥ ਨਾ ਲਾਇਓ, ਅਸੀਂ ਫਿੰਗਰ ਪ੍ਰਿੰਟ ਲਵਾਂਗੇ ਆ ਕੇ। ਅਤੇ ਇੰਨੇ ਇਹ ਆ ਗਏ ਜੀ ਅਤੇ ਆ ਕੇ ਇਹਨਾਂ ਨੇ ਚੈੱਕ ਚੁੱਕ ਕਰਿਆ ਹੁਣ ਅਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸੁਰਾਗ ਮਿਲਦਾ ਉਹ ਲੱਭ ਰਹੇ ਨੇ। ਤੜਕੇ ਦੀ ਪ੍ਰਸ਼ਾਸਨ ਜਾਣੀ ਇਸ ਕੰਮ 'ਚ ਲੱਗਿਆ ਹੋਏਗਾ।
ਕਿੰਨੇ ਗਹਿਣੇ ਨੇ ਜਿਹੜੇ ਚੋਰੀ ਹੋਏ ਨੇ ਜਿਵੇਂ ਪਰਿਵਾਰ ਦੱਸ ਰਿਹਾ ਹੈਗਾ?
ਉਹ ਜੀ ਮਤਲਬ 92 ਤੋਲੇ ਕਹਿੰਦੇ ਨੇ ਜੀ ਲਗਭਗ, ਕੁਛ ਨਗਦੀ ਰੁਪਈਏ 'ਤੇ ਲਿਆਂਦੇ ਹੋਏ, ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ।
ਹੂੰ ਹੂੰ ਹੂੰ
ਉਹਦੇ
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ, ਕੋਈ ਬੇਟਾ ਕੋਈ?
ਪਰਿਵਾਰ 'ਚ ਜੀ ਇਹ ਦੋਨੇ ਜੀ, ਆਮ ਭੋਲਾ ਸਿੰਘ, ਚੂੜ ਸਿੰਘ ਕਹਿ ਦਿੰਦੇ ਆ, ਨਾਮ ਦਾ ਚੂੜ ਸਿੰਘ ਕਾਗਜ਼ਾਂ 'ਚ, ਅਤੇ ਇਹ ਦੋਨੇ ਜੀ ਇਹ ਤੇ ਗਏ ਜੀ ਅਤੇ ਇੱਕ ਇਹਨਾਂ ਦੀ ਪੋਤੀ ਹੈ 6-7 ਕੁ ਸਾਲ ਦੀ ਅਤੇ ਇੱਕ ਇਹਨਾਂ ਦੀ ਨੂੰਹ ਹੈ ਜੀ।
ਹੂੰ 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 ਠੀਕ ਹੈ।
ਮੁੰਡੇ ਤਾਂ ਦੋਨੇ ਬਾਊਂਡਰੀ 'ਚ ਬਾਹਰ ਨੇ ਜੀ, ਮੁੰਡੇ ਤਾਂ ਕੋਈ ਹੈ ਨਹੀਂ ਸੀ, ਦੋਨੇ ਬੇਟੇ ਨੇ ਇਹਦੇ ਬਾਹਰ ਨੇ।
ਹੂੰ
ਇਹ ਚਾਰੇ ਜੀ ਤੇ ਜੀ ਇੱਕ ਇੱਕ ਕਮਰੇ 'ਚ ਪਏ ਸੀਗੇ ਰਾਤ।
ਤੇ ਜਿਹੜੇ ਦੂਜੇ ਕਮਰਿਆਂ 'ਚੋਂ ਇਹ ਚੋਰੀ ਹੋਈ ਆ, ਉਹ ਵਿਹਲੇ ਤੇ ਦੋਨੇ।
ਠੀਕ ਹੈ।
ਇਸ ਚੀਜ਼ ਦੀ ਅਸੀਂ ਨੇ ਆ ਕੇ ਉਹ ਕਰੀ ਹੈਗੀ ਤੇ ਬਾਕੀ ਹੁਣ ਪੁਲਿਸ ਆਪਦੀ ਜਾਂਚ ਪੜਤਾਲ ਤੇ ਲੱਗੀ ਹੋਈ ਹੈ ਵੀ ਕੀ ਸੁਰਾਗ ਲੱਭਦਾ ਇਹਨਾਂ ਨੂੰ।
ਠੀਕ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.